ਜਪੋ ਸਾਤ ਨਾਮ ਵਾਹਿਗੁਰੂ ਸਤਿ ਨਾਮ ਵਾਹਿਗੁਰੂ ਸਾਤ ਨਾਮ ਵਾਹਿਗੁਰੂ ਸਾਤ ਨਾਮ ਵਾਹਿਗੁਰੂ Sat nam vahe guru. Sat nam vahe guru. Sat nam vahe guru. Sat nam. राम वाहेगुरु सतनाम वाहेगुरु सतनाम वाहेगुरु सतनाम वाहेगुरु वागुरु जी का ख सा वाहेगुरु जी फते सज्जा सज्जा पद श्रा सजा देश ਜਿਸ ਪਾਸ ਬੈਠਿਆ ਸੋਹੀਏ ਸਭਨਾ ਧਾਵੇ ਸਾਹੋ ਸਤਨਾਮ ਸ਼੍ਰੀ ਵਾਣੀ ਗੁਰੂ ਸਰਜੀ ਟੋਟੀ ਮਹਲਾ ਪੰਜਵਾ ਰਸਨਾ ਗੁਣ ਗੋਪਾਲ ਨਿਤ ਗਾਇਣ ਸਾਤ ਸਹਿਜ ਰਹਾਸ ਮਨ ਉਪਜਿਓ ਸਗਲੇ ਦੁਖ ਪਾਉਣੈ ਰਸਨਾ ਗੁਣ ਕੋ ਪਾਲਿ ਨਿਤ ਗਾਇਨ ਸਾਤ ਸਹਿਜ ਰਹਾਸ ਮਨ ਉਪਜਿਓ ਸਗਲੇ ਦੁਖ ਪਾਉਣੈ ਪਾਉ ਹੈ ਸੇਵ ਹਰ ਕੇ ਚਰਨ ਰਸਾਇਣ ਜਨਮ ਮਰਨ ਤੋਂ ਹੋਤੇ ਛੁੱਟੈ ਆਜਲ ਜਗਤ ਤਰਨ ਆਣ ਖੋਜਤ

ਚਾਹੇ ਜੀ ਨਾਨਕ ਸਦਾ ਸਿਮਰ ਨਾਰਾਇਣ ਵਾਹਿਗੁਰੂ ਜੀ ਕਾ ਖਾਲਸਾ